ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀ ਪ੍ਰੈਸ ਦੇ ਮੁਖਾਤਬ ਹੁੰਦੇ ਨੇ। ਪ੍ਰੈਸ ਦੇ ਮੁਖਾਤਬ ਹੁੰਦਿਆਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਟਹਿਰੇ ਦੇ ਵਿੱਚ ਲਿਆ ਕੇ ਖੜਾ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਏਡੀ ਵੱਡੀ ਪਦਵੀ ਨੂੰ ਛੱਡ ਕੇ, ਜਿਸ ਤਖਤ ਦੇ ਸਾਹਮਣੇ ਆ ਕੇ ਸਮੇਂ ਦੇ ਰਾਜੇ ਝੁਕਦੇ ਨੇ, ਉਸ ਤਖਤ ਨੂੰ ਛੱਡ ਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਸਿਆਸਤ ਵਿੱਚ ਆਉਣ ਵਾਲਾ ਫੈਸਲਾ ਹੈ ਜਿਹੜਾ ਉਹ ਅੱਛਾ ਨਹੀਂ, ਚੰਗਾ ਨਹੀਂ। ਉਹ ਕਹਿੰਦੇ ਮੈਂ ਕਦੇ ਸਿਆਸਤ ਵਿੱਚ ਨਹੀਂ ਆਵਾਂਗਾ। ਅੱਜ ਜਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਸੀਂ ਇਹ ਤਕਰੀਰ ਸੁਣਦੇ ਹਾਂ ਤਾਂ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਕਟਹਿਰੇ ਵਿੱਚ ਖੜੇ ਨਜ਼ਰ ਆਉਂਦੇ ਨੇ, ਉੱਥੇ ਪੰਥ ਦੇ ਉਸ ਮਹਾਨ ਤਖਤ, ਮੀਰੀ ਪੀਰੀ ਦੇ ਮਹਾਨ ਤਖਤ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਮਹਾਨ ਤਖਤ ਦੇ ਉੱਤੇ ਧਿਆਨ ਸਾਰਿਆਂ ਦਾ ਥੋੜਾ ਜਿਹਾ ਪਿਛਾਂਹ ਵੱਲ ਵੀ ਚਲੇ ਜਾਂਦਾ ਹੈ ਤੇ ਉਸ ਤਖਤ ਦੇ ਉੱਤੇ ਹੁਣ ਤੱਕ ਕੀ ਕੁਝ ਹੋਇਆ ਉਹਨੂੰ ਵਿਚਾਰਨ ਦਾ ਮਨ ਆ ਜਿਹੜਾ ਉਹ ਬਣ ਜਾਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਗਿਆਨੀ ਰਘਬੀਰ ਸਿੰਘ ਜੀ, ਦਮਦਮਾ ਸਾਹਿਬ ਦੇ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ ਜੀ। ਜਦੋਂ ਅਸੀਂ ਸਮੁੱਚਤਾ ਵਿੱਚ ਜਾ ਕੇ ਵੇਖਦੇ ਹਾਂ ਕਿ ਉਸ ਤਖਤ ਦੇ ਉੱਤੇ ਕਿਹਨੇ ਕੀ ਕੀਤਾ, ਕਿਹਨੇ ਕੀ ਕੀਤਾ, ਤੇ ਇਤਿਹਾਸ ਲਿਖਿਆ ਜਾ ਰਿਹਾ ਤੇ ਇਤਿਹਾਸ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਕਟਹਿਰੇ ਵਿੱਚ ਲਿਆ ਕੇ ਖੜਾ ਕਰੂਗਾ ਤੇ ਉਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਕਦੇ ਮੁਆਫ ਨਹੀਂ ਕਰਨਗੀਆਂ। ਜੇ ਅਸੀਂ ਥੋੜਾ ਜਿਹਾ ਪਿੱਛੇ ਜਾਈਏ ਤਾਂ ਸਾਡੇ ਯਾਦ ਆਉਂਦਾ ਜਦੋਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਹੋਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਡੇਰਾ ਸਿਰਸਾ ਦੇ ਮੁਖੀ ਰਾਮ ਰਹੀਮ ਹੋਰਾਂ ਦਾ ਉਹ ਮੁਆਫੀਨਾਮਾ ਪ੍ਰਵਾਨ ਕੀਤਾ, ਜਿਹੜਾ ਚੰਡੀਗੜ੍ਹ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੋਠੀ ਵਿੱਚ ਸਰਦਾਰ ਦਲਜੀਤ ਸਿੰਘ ਉਹਨਾਂ ਦੇ ਸਾਹਮਣੇ, ਦਲਜੀਤ ਸਿੰਘ ਚੀਮਾ ਉਹਨਾਂ ਦੇ ਸਾਹਮਣੇ ਜਾਂ ਹੋਰ ਲੀਡਰਾਂ ਦੇ ਸਾਹਮਣੇ ਜਿਹੜਾ ਉੱਥੇ ਤੈਅ ਹੋਇਆ, ਜਿਹਦੇ ਵਿੱਚ ਮੁਆਫੀ ਸ਼ਬਦ ਨਹੀਂ ਸੀ, ਮੁਆਫੀ ਸ਼ਬਦ ਲਿਖਿਆ ਗਿਆ। ਸਿੰਘ ਸਾਹਿਬ ਦੇ ਦੱਸਣ ਮੁਤਾਬਕ ਉਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਸਿੰਘ ਸਾਹਿਬ ਸ਼ਾਮਲ ਸਨ ਕਿ ਉਹਨਾਂ ਨੂੰ ਅੱਜ ਸਮੁੱਚਤਾ ਵਿੱਚ ਮੁਆਫ ਕੀਤਾ ਜਾ ਸਕਦਾ ਹੈ। ਕਿੱਥੇ ਨੇ ਉਹ ਸਾਰੇ? ਉਸ ਤੋਂ ਬਾਅਦ ਜਦੋਂ ਅਸੀਂ ਇਸ ਸਾਰੇ ਵਰਤਾਰੇ ਨੂੰ ਵੇਖਣ ਦਾ ਯਤਨ ਕਰਦੇ ਹਾਂ ਤੇ ਬਾਰੇ, ਕਿਉਂਕਿ ਬਹੁਤ ਕੁਝ ਹੋਇਆ ਇਹਨਾਂ ਘਟਨਾਵਾਂ ਦੇ ਦੌਰ ਵਿੱਚ, ਏਡੀਆਂ ਵੱਡੀਆਂ ਗੱਲਾਂ ਵੀ ਹੋਈਆਂ। ਜਦੋਂ ਇਸ ਮਾਮਲੇ ਦੇ ਵਿੱਚ ਜਦੋਂ ਪੰਜ ਪਿਆਰੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਦੀ ਡਿਊਟੀ ਨਿਭਾਉਂਦੇ ਨੇ, ਜਦੋਂ ਉਹਨਾਂ ਨੇ ਰੋਸ ਵਜੋਂ ਆਪਣੇ ਅਸਤੀਫੇ ਦੇ ਦਿੱਤੇ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ, ਜਥੇਦਾਰ ਬਦਲ ਦਿੱਤੇ ਗਏ, ਸਭ ਕੁਝ ਹੋਇਆ।
ਤੇ ਮੁਆਫੀ ਵਾਲਾ ਫੈਸਲਾ ਮੰਦਭਾਗਾ ਜਥੇਦਾਰ ਉਹਨਾਂ ਵੱਲੋਂ ਵੀ ਮੰਨਿਆ ਗਿਆ, ਸਾਰਿਆਂ ਵੱਲੋਂ ਮੰਨਿਆ ਗਿਆ। ਸਰ ਸੁਖਬੀਰ ਸਿੰਘ ਬਾਦਲ ਨੇ ਉਸ ਮਾਮਲੇ ਵਿੱਚ ਗਲਤੀ ਮੰਨ ਲਈ। ਤੇ ਅੱਜ ਜਦੋਂ ਅਸੀਂ ਸਮੁੱਚਤਾ ਵਿੱਚ ਜਾ ਕੇ ਵੇਖਣ ਦਾ ਯਤਨ ਕਰਦੇ ਹਾਂ ਤੇ ਅੱਜ ਗੱਲ ਫੇਰ ਉੱਥੇ ਦੀ ਉੱਥੇ ਖੜ੍ਹੀ ਨਜ਼ਰ ਆਉਂਦੀ ਆ। ਪਿਆਰੇ ਸਾਥੀਓ, ਜਦੋਂ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਮੈਨੂੰ ਚੰਗਾ ਨਹੀਂ ਲੱਗਾ, ਮੇਰਾ ਨਿੱਜੀ ਵਿਚਾਰ ਹੈ ਕਿ ਇਹ ਤਖਤ ਬਹੁਤ ਛੋਟੇ ਨੇ ਜਿਹੜੇ ਰਾਜਨੀਤੀ ਦੇ ਤਖਤ ਨੇ, ਵੱਡਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਹੈ। ਸੋ ਐਸੇ ਸਮੇਂ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਦੋ ਦਸੰਬਰ ਨੂੰ ਹੁਕਮਨਾਮਾ ਇੱਕ ਜਾਰੀ ਕੀਤਾ ਹੈ। ਤਾਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਾਰੀਆਂ ਗਲਤੀਆਂ ਉੱਥੇ ਮੰਨੀਆਂ ਨੇ ਖੜ੍ਹ ਕੇ, ਤੇ ਗਲਤੀਆਂ ਤੋਂ ਬਾਅਦ ਭਰਤੀ ਕਰਨ ਦੇ ਮਾਮਲੇ ਵਿੱਚ ਸਰਦਾਰ ਰਘਬੀਰ ਸਿੰਘ ਉਹਨਾਂ ਨੇ ਚੁੱਪ ਵੱਟੀ ਰੱਖੀ ਹੈ। ਇਹ ਉਹਨਾਂ ਨੂੰ ਵੀ ਕਟਹਿਰੇ ਦੇ ਵਿੱਚ ਅੱਜ ਜਦੋਂ ਗਿਆਨੀ ਰਘਬੀਰ ਸਿੰਘ ਬੋਲਦੇ ਨੇ ਤੇ ਸਾਨੂੰ ਉਹ ਦਿਨ ਯਾਦ ਆ ਜਾਂਦੇ ਨੇ ਜਦੋਂ ਇਹ ਸਾਰਾ ਮਾਹੌਲ ਸਿਰਜਣ ਵਿੱਚ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਇੱਕ ਤਰ੍ਹਾਂ ਦਾ ਕਥਿਤ ਤੌਰ ਤੇ ਕੀਤੀ ਹੋਈ ਅਣਗਹਿਲੀ ਹੈ ਜਿਹੜੀ ਜਿੰਨਾ ਚਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਸੱਤ ਮੈਂਬਰ ਬਣਾਏ ਸਨ, ਦੋ ਮੈਂਬਰ ਉਹਨਾਂ ਦੇ ਹੁੰਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭੱਜੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਅਤੇ ਸਿੰਘ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਉਦੋਂ ਗਿਆਨੀ ਰਘਬੀਰ ਸਿੰਘ ਜੀ ਚੁੱਪ ਰਹੇ। ਭਰਤੀ ਬਾਰੇ ਤਾਂ ਕਹਿੰਦੇ ਰਹੇ, ਪਰੰਤੂ ਭਰਤੀ ਬਾਬਤ ਜਿਨ੍ਹਾਂ ਲੋਕਾਂ ਨੇ ਅਲੱਗ ਤੋਂ ਆਪਣੀ ਭਰਤੀ ਸ਼ੁਰੂ ਕਰ ਦਿੱਤੀ, ਉਹਨਾਂ ਦੇ ਹੁੰਦਿਆਂ ਸਾਰਾ ਕੁਝ ਕੀਤਾ ਤੇ ਉਦੋਂ ਗਿਆਨੀ ਰਘਬੀਰ ਸਿੰਘ ਵੀ ਚੁੱਪ ਰਹੇ। ਇਸ ਹਮਾਮ ਦੇ ਵਿੱਚ ਪਿਆਰਿਓ, ਅੱਜ ਦੀਆਂ ਸਾਰੀਆਂ ਘਟਨਾਵਾਂ ਦੀ ਹਿਸਟਰੀ ਲਿਖੀ ਜਾ ਰਹੀ ਹੈ। ਇਤਿਹਾਸ ਕਿਸੇ ਨੂੰ ਮਾਫ ਨਹੀਂ ਕਰੇਗਾ। ਅੱਜ ਜਦੋਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੀ ਚਿੰਤਾ ਸਾਹਮਣੇ ਆਉਂਦੀ ਹੈ ਤਾਂ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਦੇ ਵੱਡੇ ਹਿੱਸੇ ਨੂੰ ਚਿੰਤਾ ਇਹ ਵੀ ਹੈ ਕਿ ਜਦੋਂ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਸੀ ਉਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੁਸੀਂ ਵੀ ਉਹ ਜ਼ਿੰਮੇਵਾਰੀ ਮੁਹੱਬਤ ਨਾਲ, ਉਹ ਜ਼ਿੰਮੇਵਾਰੀ ਸਖਤੀ ਨਾਲ, ਉਹ ਜ਼ਿੰਮੇਵਾਰੀ ਕਿਸੇ ਵੀ ਰੂਪ ਵਿੱਚ ਨਹੀਂ ਨਿਭਾ ਸਕੇ। ਜਦੋਂ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਮੈਂਬਰ ਤੁਹਾਨੂੰ ਛੱਡ ਕੇ ਭੱਜ ਗਏ ਸੀ, ਤੁਸੀਂ ਸਹਿਜ ਪਾਨਾ ਆਖਦੇ ਸੀ ਜੇ ਪੰਜ ਰਹਿ ਗਏ ਪੰਜੇ ਹੀ ਭਰਤੀ ਕਰੋ, ਤੇ ਉਸ ਤੋਂ ਅੱਗੇ ਦਾ ਫਰਮਾਨ, ਉਸ ਤੋਂ ਅੱਗੇ ਦਾ ਹੁਕਮਨਾਮਾ ਸਿੰਘ ਸਾਹਿਬ ਜੀ ਤੁਸੀਂ ਵੀ ਜਾਰੀ ਨਹੀਂ ਕੀਤਾ। ਤੁਸੀਂ ਸਤਿਕਾਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਹੋ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਰੁਤਬਾ ਬਹੁਤ ਵੱਡਾ ਹੈ, ਪਰੰਤੂ ਇਹ ਰੁਤਬਾ ਇਤਿਹਾਸ ਕਹਿੰਦਾ ਜਿਨ੍ਹਾਂ ਨੇ ਨਿਭਾਇਆ ਅਕਾਲੀ ਫੂਲਾ ਸਿੰਘ ਹੋਣੀ, ਉਹਨਾਂ ਨੂੰ ਇਤਿਹਾਸ ਸਤਿਕਾਰ ਦਿੱਤਾ ਤੇ ਤੁਸੀਂ ਵੀ ਉਸ ਮਾਮਲੇ ਵਿੱਚ ਕਿਤੇ ਨਾ ਕਿਤੇ ਢਿੱਲ ਕਰ ਗਏ ਸੀ। ਤੇ ਅੱਜ ਜਿਹੜੇ ਹਾਲਾਤ ਨੇ, ਅੱਜ ਪੰਥ ਨੂੰ, ਅੱਜ ਕੌਮ ਨੂੰ ਸਮੁੱਚਤਾ ਵਿੱਚ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ, ਉਹਨਾਂ ਦੀ ਵੱਡੀ ਟੀਮ, ਵੱਡੀ ਭਰਤੀ ਕਰਕੇ ਵੱਡਾ ਸਾਰਾ ਕੁਛ, ਵੱਡੇ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਇੱਕ ਤਰ੍ਹਾਂ ਨਾਲ ਲਾਂਭੇ ਹੋਏ ਨੇ ਤੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਸਾਂਝੇ ਚੁੱਲ੍ਹੇ ਖਤਮ ਕਰਕੇ ਖੜ੍ਹੇ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਵੀ ਸੀ।
ਭਰਤੀ ਕਰਾਉਣ ਦੀ ਜ਼ਿੰਮੇਵਾਰੀ ਤੁਹਾਡੀ ਵੀ ਸੀ, ਤੁਸੀਂ ਭੱਜੇ ਹੋ। ਸਿੰਘ ਸਾਹਿਬ ਜੀ, ਕਿਰਪਾ ਕਰਿਆ ਕਰੋ। ਇਤਿਹਾਸ ਦੇ ਵਿੱਚ ਜਦੋਂ ਅਸੀਂ ਅੱਜ ਇੱਕ ਸਰਪੰਚ ਨੂੰ, ਅੰਮ੍ਰਿਤਧਾਰੀ ਸਰਪੰਚ ਨੂੰ ਲਾਲ ਕਿਲੇ ਦੇ ਵਿੱਚ ਬੁਲਾ ਕੇ ਵੀ ਦਾਖਲ ਨਹੀਂ ਹੋਣ ਦਿੱਤਾ ਜਾਂਦਾ, ਤੁਸੀਂ ਉਹਦੀ ਨਿਖੇਧੀ ਕਰਦੇ ਹੋ, ਤੇ ਐਸਾ ਮਾਹੌਲ ਸਿਰਜਣ ਦੇ ਵਿੱਚ ਜ਼ਿੰਮੇਵਾਰ ਕੌਣ ਹੈ? ਐਸੇ ਮਾਹੌਲ ਦੇ ਵਿੱਚ ਜਿਹੜੇ ਬੰਬੇ ਮੀਟਿੰਗਾਂ ਕਰਦੇ ਰਹੇ ਨੇ, ਜਿਹੜੇ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕਰਦੇ ਰਹੇ ਨੇ, ਸਿਰਸਾ ਡੇਰੇ ਦੀ ਫਿਲਮ ਚਲਾਉਣ ਵਾਸਤੇ ਅਸੀਂ ਉਹਨਾਂ ਦੇ ਪੋਸਟਰਾਂ ਦੀ ਰਾਖੀ ਪੁਲਿਸ ਖੜਾ ਦਿੱਤੀ, ਪਰੰਤੂ ਹੈਰਾਨੀ ਇਸ ਗੱਲ ਦੀ ਕਿ ਅਸੀਂ ਆਪਣੇ ਗੁਰੂ ਦੀ ਗੁਰਦੁਆਰਿਆਂ ਦੇ ਵਿੱਚ ਹੁੰਦੀ ਬੇਅਦਬੀ ਦਾ ਕੋਈ ਹੱਲ ਸਿੱਟਾ ਨਹੀਂ ਕੱਢ ਸਕੇ। ਅਸੀਂ ਬੇਅਦਬੀ ਕਰਨ ਵਾਲੇ ਦੋਸ਼ੀਆਂ ਤੇ ਅੱਖ ਨਹੀਂ ਰੱਖ ਸਕੇ। ਇੱਥੋਂ ਤੱਕ ਕਹਿ ਲਈਏ ਕਿ ਅਸੀਂ ਗੁਰਦੁਆਰਿਆਂ ਦੇ ਵਿੱਚ ਆਪਣੇ ਗੁਰੂ ਦੀ ਰਾਖੀ ਨਹੀਂ ਕਰ ਸਕੇ। ਸੋ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਕਟਹਿਰੇ ਵਿੱਚ ਖੜਦੇ ਨੇ, ਉੱਥੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੀ ਅੱਜ ਕੱਲ੍ਹ ਹੈੱਡ ਗ੍ਰੰਥੀ ਨੇ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ, ਤੇ ਉਹ ਵੀ ਜਦੋਂ ਅੱਜ ਬੋਲਦੇ ਨੇ ਤੇ ਬਹੁਤ ਓਪਰਾ ਲੱਗਦਾ, ਤੇ ਜਦੋਂ ਬੋਲਣ ਦਾ ਸਮਾਂ ਸੀ ਉਹ ਅਸੀਂ ਚੁੱਪ ਰਹਿ ਕੇ ਲੰਘਾ ਦਿੱਤਾ। ਜਦੋਂ ਚੁੱਪ ਹੋ ਜਾਂਦੀ ਹੈ, ਜਿਹੜੀ ਚੁੱਪ ਹੈ ਉਹ ਸਭ ਤੋਂ ਵੱਧ ਖਤਰਨਾਕ ਹੁੰਦੀ ਹੈ। ਸਿੰਘ ਸਾਹਿਬ ਜੀ, ਉਦੋਂ ਜ਼ਿੰਮੇਵਾਰੀਆਂ ਨਿਭਾਉਣ ਦੀ ਲੋੜ ਸੀ, ਉਦੋਂ ਸਾਰੀਆਂ ਧਿਰਾਂ ਨੂੰ ਲਿਆ ਕੇ ਇੱਕ ਥਾਂ ਇਕੱਠੇ ਕਰਨ ਦੀ ਲੋੜ ਸੀ। ਅੱਜ ਪੰਥ ਦੇ ਵਿੱਚ ਜਿੰਨੇ ਵਖਰੇਵੇਂ ਨੇ ਉਹ ਦੋ ਦਸੰਬਰ ਦੀ ਜਿਹੜੀ ਭਰਤੀ ਅਤੇ ਸੁਖਬੀਰ ਸਿੰਘ ਬਾਦਲ ਨੂੰ ਲੱਗੀ ਸਜ਼ਾ ਤੋਂ ਬਾਅਦ ਉਸ ਤੋਂ ਪਹਿਲਾਂ ਨਾਲੋਂ ਵੀ ਜ਼ਿਆਦਾ ਪੈਦਾ ਹੋਏ ਨੇ। ਇਹ ਸਾਰਾ ਕੁਝ ਕਿਉਂ ਹੋਇਆ, ਕਿਹਦੀ ਸਹਿ ਤੇ ਹੋਇਆ, ਉਹ ਪਰਮਾਤਮਾ ਜਾਣਦਾ, ਵਾਹਿਗੁਰੂ ਜਾਣਦਾ, ਪਰੰਤੂ ਇਤਿਹਾਸ ਕਿਸੇ ਨੂੰ ਵੀ ਮੁਆਫ ਨਹੀਂ ਕਰੇਗਾ। ਸਿੱਖ ਪੰਥ ਨੂੰ ਜੇ ਅੱਜ ਸਿੱਖਾਂ ਨੂੰ ਲਾਲ ਕਿਲੇ ਅੰਦਰ ਵੜਨ ਤੋਂ ਰੋਕਿਆ ਜਾਂਦਾ ਹੈ, ਜੇ ਉਹਨਾਂ ਦੀ ਦਸਤਾਰ ਚੁੱਭਦੀ ਹੈ, ਜੇ ਹਵਾਈ ਅੱਡਿਆਂ ਤੇ, ਜੇ ਐਗਜ਼ਾਮੀਨੇਸ਼ਨ ਸੈਂਟਰਾਂ ਦੇ ਵਿੱਚ ਕੜਾ ਪਾ ਕੇ ਜਾਣ ਦੀ ਮਨਾਹੀ ਹੈ, ਤੇ ਇਸ ਸਾਰੇ ਵਰਤਾਰੇ ਲਈ ਸਾਡੀ ਅਣਖ, ਇੱਜ਼ਤ ਤੇ ਗੈਰਤ ਨੂੰ ਕਿਵੇਂ ਸਮੇਂ-ਸਮੇਂ ਤੇ ਥੋੜਾ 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 ਕਰਕੇ ਖਤਮ ਕੀਤਾ ਗਿਆ, ਇਹ ਬਹੁਤ ਵੱਡੇ ਸਵਾਲ ਨੇ। ਇਹਨਾਂ ਸਵਾਲਾਂ ਦਾ ਜਵਾਬ ਇਤਿਹਾਸ ਨੇ ਮੰਗਣਾ ਹੈ ਤੇ ਸਾਨੂੰ ਸਾਰਿਆਂ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਪੈਣਾ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।